ਕਬੀਰ ਆਈ ਮੁਝੇ ਪੈ ਅਨੇਕ ਕਰੇ ਕਰ ਭੇਸ, ਹਮ ਰਾਖੇ ਗੁਰ ਆਪਣੇ ਉਨ ਕੀਨੋ ਆਦੇਸ਼। ਹੇ ਕਬੀਰ, ਇਹ ਮਾਇਆ ਮਮਤਾ ਮੋਹਣੀ ਹਉਮੈ ਮੇਰੀ ਮੇਰੀ ਵਾਲੀ ਮੱਤ ਹੋਰਨਾਂ ਵਾਂਗ ਮੇਰੇ ਕੋਲ ਵੀ ਆਈ ਹੈ। ਇਸ ਦਾ ਪਤਾ ਨਹੀਂ ਲੱਗਦਾ ਕਿਹੜੇ ਕਿਹੜੇ ਰੂਪ ਆ ਕੇ ਮੱਤ ਦੇ ਪਰਦਾ ਪਾ ਕੇ ਪਰਮਾਤਮਾ ਤੋਂ ਦੂਰੀ ਵਧਾਈ ਜਾਂਦੀ ਹੈ, ਪਰ ਮੈਨੂੰ ਮੇਰੇ guru ਨੇ ਮਿਹਰ ਦੀ ਨਜ਼ਰ ਕਰਕੇ ਇਸ ਤੋਂ ਬਚਾ ਲਿਆ। ਮੈਂ ਆਪਣੇ guru ਨੂੰ ਹਿਰਦੇ ਦੇ ਨਾਲ ਸਦਾ ਹੀ ਨਮਸਕਾਰ ਕਰਦਾ ਹਾਂ। ਜਉ ਲਉ ਮੇਰੋ ਮੇਰੋ ਤਉ ਲਉ ਬਿਖ ਘੇਰੇ, ਮਨ ਤਨ ਬੁੱਧ ਅਰਪੀ ਠਾਕਰ ਕੋ, ਤਬ ਹਮ ਸਹਿਜ ਸੋਏ।
ਕਰਤੋ।
ਹੇ ਭਾਈ, ਜਦ ਤੱਕ ਮੈਂ ਇਹ ਕਰਦਾ ਰਿਹਾ, ਇਹ ਘਰ ਮੇਰਾ ਹੈ, ਇਹ ਧਨ ਮੇਰਾ ਹੈ, ਇਹ ਪੁੱਤਰ ਆਦਿਕ ਸੰਬੰਧੀ ਮੇਰੇ ਹੈ, ਤਦ ਤੱਕ ਮੈਨੂੰ ਮਾਇਆ ਦੇ ਮੋਹ ਦੇ ਜ਼ਹਿਰ ਨੇ ਘੇਰੀ ਰੱਖਿਆ ਅਤੇ ਉਸ ਨੇ ਮੇਰੀ ਆਤਮਿਕ ਜੀਵਨ ਨੂੰ ਵਿਨਾਸ਼ ਕਰ ਦਿੱਤਾ। ਹੁਣ guru ਦੀ ਕਿਰਪਾ ਨਾਲ ਮੈਂ ਆਪਣੀ ਚਤੁਰਾਈ ਤੇ ਆਪਣਾ ਮਨ ਤੇ ਆਪਣਾ ਸਰੀਰ ਤੇ ਹਰੇਕ ਗਿਆਨ ਇੰਦਰਾ guru ਸ਼ਬਦ ਦੇ ਹਵਾਲੇ ਕਰ ਦਿੱਤਾ ਹੈ। ਤਦੋਂ ਮੈਂ ਆਤਮਿਕ ਅਡੋਲਤਾ ਵਿੱਚ ਮਸਤ ਰਹਿੰਦਾ ਹਾਂ।